ਮੈਂ ਬਹੁਤ ਵਧੀਆ ਦੇਖਦਾ ਜੀ, ਅਗਰ ਸਾਡੇ ਸਾਰੇ ਪ੍ਰੈਸ ਵਾਲੇ ਸਾਥੀ, ਜਿਨ੍ਹਾਂ ਦਾ ਬਹੁਤ ਜਿਹੜਾ ਦੇਖੋ ਜੀ ਇੱਕ ਭਾਰਤ ਦੇ ਵਿੱਚ ਜਿਹੜਾ ਸਤੰਭ ਆ, ਉਹ ਸਾਡਾ, ਅਗਰ ਉਹ ਸਾਡਾ ਸਪੋਰਟ ਪੂਰੀ ਤਰ੍ਹਾਂ ਕਰਦੇ, ਸਾਡੇ ਚੱਪੇ ਚੱਪੇ 'ਤੇ ਫੈਲਾ ਦੇਣ, ਜਿਹੜੀ ਸਾਡੀਆਂ ਪਾਲਿਸੀਆਂ, ਜਿਹੜੇ ਸਾਡੇ ਮੈਨੀਫੈਸਟੋ ਆ, ਜਿਹੜੀ ਸਾਡੀ ਸੋਚ ਆ, ਤਾਂ ਸਾਨੂੰ ਜਿੱਤਣੇ ਤੋਂ ਕੋਈ ਨਹੀਂ ਰੋਕ ਸਕਦਾ। ਹੋਰ ਇਸ ਇਲਾਕੇ ਦੀ ਜਿਹੜੀ ਆ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਅਸੀਂ ਵਾਅਦਾ ਕਰਦੇ ਆਪਣੀ ਜਨਤਾ ਲਈ, ਉਹਨਾਂ ਨੂੰ ਸੋਚਣੇ ਲਈ ਮਜਬੂਰ ਨਹੀਂ ਹੋਣਾ ਪਊਗਾ ਕਿ ਮਤਲਬ ਕਿਹਨੂੰ ਵੋਟ ਦਿੱਤੀ ਆ। ਦੇਖੋ, ਜਨਤਾ ਨੂੰ ਅਸੀਂ ਤਾਂ ਗੁਜ਼ਾਰਿਸ਼ ਕਰਦੇ ਆ, ਜਨਤਾ ਨੇ ਸਾਨੂੰ ਤਾਂ ਵੋਟਾਂ ਪਾਣੀਆਂ ਜੇ ਆਪਣਾ ਫਿਊਚਰ 'ਚ ਭਲਾ ਚਾਹੁੰਦੀ ਆ, ਕਿਉਂਕਿ ਅੱਜ ਤੱਕ ਰਵਾਇਤੀ ਪਾਰਟੀਆਂ ਤਾਂ 15 ਕੁ ਦਿਨ ਲਈ ਬਾਹਰ ਆਉਣੀਆਂ, ਸਤਿ ਸ੍ਰੀ ਅਕਾਲ ਨਮਸਕਾਰ ਕਰਕੇ ਉਹ ਤਾਂ ਚੱਲ ਜਾਣੀਆਂ, 5 ਸਾਲ ਫਿਰ ਨਜ਼ਰ ਨਹੀਂ ਆਉਣੀਆਂ। ਸਾਡੀ ਜਿਹੜੀ ਮੰਗ ਆ, ਜਿਹੜੀ ਅਸੀਂ ਸੰਸਦ 'ਚ ਮੰਗ ਚੱਕਣੀ ਆ, ਉਹ ਅਸੀਂ ਚੱਕਣੀ ਆ ਜਿਹੜੀ ਸਰਕਾਰੀਆਂ ਹਸਪਤਾਲ, ਯੂਨੀਵਰਸਿਟੀਆਂ, ਹੋਰ ਜਿਹੜੇ ਸਕੂਲ ਆ ਹਰ ਜ਼ਿਲ੍ਹੇ 'ਚ ਖੁੱਲ੍ਹਣ, ਉਹਦੀਆਂ ਜਿਹੜੇ ਬੜੇ ਬਿੱਲ ਨੂੰ ਲਗਾਮ ਲਗਾਈ ਜਾ ਸਕੇ ਔਰ ਜਿਹੜੇ ਉਹਨਾਂ ਦੀ ਕਿਤਾਬਾਂ ਔਰ ਦਵਾਈਆਂ ਫ੍ਰੀ ਹੋਣ ਸਕਣ। ਉਹਦੀ ਅਸੀਂ ਸੰਸਦ 'ਚ ਮੰਗ ਰੱਖਣੀ, ਕਿਉਂਕਿ ਆਮ ਜਨਤਾ ਦੀ ਮੰਗ ਆ। ਦੂਸਰੀ ਅਸੀਂ ਜਿਹੜੀਆਂ ਕਿ ਪ੍ਰਾਈਵੇਟ ਔਰ ਸਰਕਾਰੀ ਫੈਕਟਰੀਆਂ ਵੱਧ ਤੋਂ ਵੱਧ ਖੁੱਲ੍ਹੇ, ਜਿਹੜੇ ਬੱਚੇ ਨੂੰ ਆਪਣੇ ਘਰਾਂ ਦੇ ਨਾਲ ਨੌਕਰੀਆਂ ਮਿਲ ਸਕਣ, ਉਹਨੂੰ ਆਪਣਾ ਪਿੰਡ ਨਾ ਛੱਡਣਾ ਪਵੇ, ਆਪਣਾ ਸ਼ਹਿਰ ਨਾ ਛੱਡਣਾ ਪਵੇ, ਤਾਂ ਕਿ ਬਾਹਰ ਦੇ ਦੇਸ਼ਾਂ 'ਚ ਨਾ ਜਾਣਾ ਪਵੇ, ਦੇਸ਼ ਦੇ ਅਲੱਗ ਹਿੱਸਿਆਂ 'ਚ ਨਾ ਜਾਣਾ ਪਵੇ। ਆਪਣੇ ਅਸੀਂ ਕਿਉਂ ਚਾਹੁੰਦੇ, ਅਸੀਂ ਆਪਣੇ ਪ੍ਰਾਈਵੇਟ ਜਾਂ ਦੂਸਰੇ ਬੰਦਿਆਂ ਨੂੰ ਵੀ ਤਾਂ ਜਿਹੜੇ ਸਾਥੀ ਆ ਉਹਨਾਂ ਲਈ ਸੋਚਦੇ ਆ ਕਿ ਉਹਨਾਂ ਦੀ ਘੱਟ ਤੋਂ ਘੱਟ 20 ਤੋਂ 30 ਹਜ਼ਾਰ ਸੈਲਰੀ ਘੱਟ ਤੋਂ ਘੱਟ ਹੋਵੇ, ਉਹ ਤੋਂ ਵੱਧੀ ਹੋਵੇ, ਕਿਉਂਕਿ ਉਹ ਵੀ ਉਸੇ ਇਲਾਕੇ, ਉਸੀ ਏਰੀਏ 'ਚੋਂ ਸਮਾਨ ਗਰੋਸਰੀ ਲੈ ਰਿਹਾ, ਸਬਜ਼ੀ ਲੈ ਰਿਹਾ, ਜਿੱਥੇ ਗੌਰਮੈਂਟ ਇੰਪਲਾਈਡ ਐਂਡ ਰਾਜਨੇਤਾ ਲੈ ਰਹੇ ਆ। ਉਹਦੇ ਬਾਅਦ 'ਚ 8 ਤੋਂ 10 ਹਜ਼ਾਰ ਜਿਹੜੇ ਆਮ ਜਿਹੜਾ ਵੀ ਘਰ ਦਾ ਵਸਿੰਦਾ ਆ, ਕੋਈ ਵੀ ਆ, ਉਹਨੂੰ 8 ਤੋਂ 10 ਹਜ਼ਾਰ ਪੈਨਸ਼ਨ ਮਿਲੇ 60 ਸਾਲ ਦੇ ਬਾਅਦ, ਜਿੱਦਾਂ ਬਾਹਰ ਦੇ ਦੇਸ਼ਾਂ ਤੋਂ ਹੁੰਦਾ ਕਿ ਜਿਹੜਾ ਆਪਣੇ ਘਰ ਦੇ ਬਾਹਰ ਰੋਟੀ ਪਾਣੀ ਖਾ ਕੇ ਕਿਸੇ ਦੇ ਹੱਥ ਮੂਹਰੇ ਅੱਡਣੇ ਨਾ ਪੈਣ। ਉਹਦੇ ਇਲਾਵਾ ਜਿਹੜਾ ਸਾਡਾ ਹਰ ਘਰ ਨਹਿਰੀ ਪਾਣੀ ਆ, ਜਿਹੜਾ ਸਾਡਾ 50 ਸਾਲ ਪੈਸਟੀਸਾਈਡ ਪਾ ਰਹੇ ਹਾਂ ਅਸੀਂ ਪੂਰੇ ਆਪਣੇ ਇਹਦੇ ਵਿੱਚ, ਇਹ ਖੇਤਾਂ ਦੇ ਵਿੱਚ, ਉਹ ਸਾਡਾ ਅਬਜ਼ਰਵ ਹੋ ਰਿਹਾ। ਜਿੱਦਾਂ ਅਸੀਂ ਨਾਲ ਕਹਿੰਦੇ ਨਾ ਟੋਇਲਟ ਦੇ ਨਾਲ ਅਸੀਂ ਆਪਣਾ ਕੋਈ ਖੱਡਾ ਪਾ ਲਈਏ ਤਾਂ ਉਹਦਾ ਵੀ ਨਲਕਾ ਨਾ ਆਇਆ ਹੋਵੇ ਤਾਂ ਨਾ ਪਾਣੀ ਖਰਾਬ ਹੋ ਜਾਂਦਾ। ਇਸ ਲਈ ਅਸੀਂ ਕਹਿੰਦੇ ਕਿ ਹਰ ਜਗ੍ਹਾ ਨਹਿਰੀ ਪਾਣੀ ਪਹੁੰਚੇ, ਕਿਉਂਕਿ ਉਹ ਪਾਣੀ ਜ਼ਹਿਰੀਲਾ ਹੋ ਚੁੱਕਿਆ, ਜਿੰਨਾ ਕੈਂਸਰ ਦਾ ਰੂਪ ਹੋ ਚੁੱਕਿਆ ਸਾਡੇ ਕਈ ਜਗ੍ਹਾ। ਰਜਿਸਟਰੀਆਂ, ਅਗਰ ਕੋਈ ਵੀ ਬੰਦਾ EDC IDC ਦੇ ਕੇ ਰਜਿਸਟਰੀਆਂ ਕਰਾਉਂਦਾ, EDC ਦੇਣੇ ਦੀ ਜ਼ਿੰਮੇਵਾਰੀ ਡਿਵੈਲਪਰਾਂ ਦੀ ਆ, ਨਾ ਕਿ ਬੰਦਿਆਂ ਦੀ ਆ। ਇੱਥੇ ਕੀ ਆ ਕਿ EDC developer ਦਿੰਦਾ ਨਹੀਂ ਆ ਪਬਲਿਕ ਨੂੰ, ਨਾ ਬਿਜਲੀ ਦੇ ਕਨੈਕਸ਼ਨ ਗੌਰਮੈਂਟ ਦੇ ਰਹੀ ਆ, ਨਾ ਕਿਤੇ ਹੋਰ ਉਹਨਾਂ ਨੂੰ ਕੋਈ ਫੈਸਿਲਿਟੀ, ਨਾ ਉਹਨਾਂ ਦੇ ਨਕਸ਼ੇ ਪਾਸ ਕਰਦੀ ਆ। ਜਾ ਕੇ ਗੌਰਮੈਂਟ ਨੂੰ ਅਸੀਂ ਪੁੱਛਣਾ ਚਾਹੁੰਦੇ ਕਿ ਜਿਹੜੇ ਤੁਸੀਂ ਰਜਿਸਟਰੀਆਂ ਦੇ ਪੈਸੇ ਲਏ ਆ, EDC ਦੇ ਪੈਸੇ ਲਏ ਆ ਡਿਵੈਲਪਰਾਂ ਦੇ ਥਰੂ, ਤੁਸੀਂ ਕਿ ਜਜ਼ੀਆ ਟੈਕਸ ਲਿਆ, ਤੁਹਾਡੀ ਜ਼ਿੰਮੇਵਾਰੀ ਕੀ ਆ? ਅਸੀਂ ਕਹਿੰਦੇ ਜੋ ਤੁਸੀਂ ਪੈਸਾ ਲੈ ਰਹੇ ਆ, ਰਜਿਸਟਰੀ ਕਰਦੇ ਤਾਂ 100% ਜ਼ਿੰਮੇਵਾਰੀ ਗੌਰਮੈਂਟ ਦੀ ਹੋਣੀ ਚਾਹੀਦੀ ਫੈਸਿਲਿਟੀ ਦੇਣੇ ਦੀ, ਕਿਉਂਕਿ ਅੱਜ ਦੀ ਡੇਟ 'ਚ ਬਿਜਲੀ ਬੋਰਡ ਦਾ ਤਾਂ ਉਹ ਹਾਲ ਹੋ ਗਿਆ ਕਿ ਅਗਰ ਤੁਸੀਂ ਰਜਿਸਟਰੀਆਂ ਕਰਾਈਆਂ, ਸਭ ਕੁਛ ਆ, ਉਹ ਕਹਿੰਦਾ ਜੀ ਉਹ ਅਗਰ ਤੁਸੀਂ ਲੋਕ ਅਦਾਲਤਾਂ ਤੋਂ ਜਾ ਕੇ ਬਿਜਲੀ ਨਹੀਂ ਦਿੰਦੇ, ਉਹ ਜਾ ਕੇ ਹਾਈ ਕੋਰਟ ਜਾ ਰਹੀ ਆ। Punjab ਬਿਜਲੀ ਬੋਰਡ ਦਾ ਹਾਲ ਆ, ਮੈਂ ਤੁਹਾਨੂੰ ਤਾਂ ਕਹਿ ਰਿਹਾ। ਉਹਦੇ ਬਾਅਦ ਜਿਹੜੀ ਇੰਪਲਾਈਮੈਂਟ ਆ ਸਾਡੀ ਪ੍ਰਾਈਵੇਟ ਵਾਲਿਆਂ ਦੀ, ਜਿਹੜੀ ਮਿੰਟ 'ਚ ਕੱਢ ਕੇ ਬਾਹਰ ਮਾਰਦੇ, ਉਹ ਆਪਣਾ ਗੁਜ਼ਾਰਾ, ਉਹਨਾਂ ਦੀ ਘੱਟ ਤੋਂ ਘੱਟ 1 ਸਾਲ ਦਾ ਟਾਈਮ ਦਿੱਤਾ ਜਾਵੇ। ਔਰ ਜਿਹੜੇ ਸਾਡੇ ਪੁਰਾਣੇ ਇਹਨਾਂ ਦੇ ਵੇਰਕਾ ਦੇ ਵਿੱਚ ਜਾਂ ਆਪਣਾ ਬਿਜਲੀ ਬੋਰਡ ਜਾਂ ਐਮਸੀ ਦੇ ਵਿੱਚ ਜਿਹੜੇ ਆਪਣਾ ਕੰਮ ਕਰ ਰਹੇ ਠੇਕੇਦਾਰ 'ਚ, ਉਹਨਾਂ ਨੂੰ ਜਲਦੀ ਤੋਂ ਜਲਦੀ ਪੱਕਾ ਕਰਨੇ ਦੀ ਮੰਗ ਰੱਖਾਂਗੇ ਕਿ ਉਹ ਵੀ ਇਸੀ ਧਰਤੀ ਤੇ ਹੀ ਰਹਿ ਰਹੇ ਆ। ਉਹਦੇ ਇਲਾਵਾ ਸਾਡੀ ਜਿਹੜੀ ਨਵੇਂ ਸ਼ਹਿਰ ਦੀ ਰੇਲਵੇ ਲਾਈਨ ਆ, ਉਹਨੂੰ ਅਸੀਂ ਦਿੱਲੀ ਰੇਲਵੇ ਲਾਈਨ ਨਾਲ ਜੜਾਣੇ ਦੇ ਪੂਰੀ ਮੰਗ ਰੱਖਾਂਗੇ, ਕਿਉਂਕਿ ਉੱਥੇ NRI belt ਆ, ਉਹਨਾਂ ਨੇ ਰਾਤ ਦਿਨ ਦਿੱਲੀ ਏਅਰਪੋਰਟ ਜਾਂ ਕਿਤੇ ਵੀ ਜਾਣਾ ਹੋਵੇ, ਕਿਉਂਕਿ ਸਾਡਾ ਤਾਂ ਏਅਰਪੋਰਟ ਹਜੇ ਤੱਕ ਚਾਲੂ ਨਹੀਂ ਹੋਇਆ। ਇਹਦੇ ਲਈ ਅਸੀਂ ਡਿਮਾਂਡਾਂ ਕਰੀਆਂ ਨੇ ਕਿ ਫਲਾਈਟ ਉੜੇ, ਜਿਹੜਾ ਚੰਡੀਗੜ੍ਹ ਇੰਨਾ ਪੈਸਾ ਕਰੋੜੋ ਰੁਪਈਆ ਲਾਤਾ ਜ਼ਮੀਨਾਂ ਅਕਵਾਇਰ ਕਰਨੇ, ਉਹਦੇ ਲਈ ਤਾਂ ਉਹ ਖਰਾਬ ਹੁੰਦਾ ਜਾ ਰਿਹਾ। ਉੱਥੇ ਤਾਂ ਅਸੀਂ ਇੰਟਰਨੈਸ਼ਨਲ ਏਅਰਪੋਰਟ ਚਲਾ ਕਰਾਵਾਂਗੇ ਕਿ ਘੱਟ ਤੋਂ ਘੱਟ ਸਾਡੀਆਂ ਇੱਥੋਂ ਨਿਆਣੇ ਇੱਥੋਂ ਜਾ ਸਕਣ। ਉਹਦੇ ਬਾਅਦ 'ਚ ਜਿਹੜਾ ਸਾਡਾ ਕਿ ਇਸ ਲਈ ਸਾਡੀ ਰੇਲਵੇ ਲਾਈਨ ਜੜਾਣੇ ਦੀ ਬਾਰ-ਬਾਰ ਮੰਗ ਆ ਕਿ ਜਦ ਤੱਕ ਆ ਕਿ ਉਹ ਕਨੈਕਟੀਵਿਟੀ ਸਾਡੇ ਦੇਸ਼ 'ਚ, ਸਾਡੇ ਨਵੇਂ ਸ਼ਹਿਰ ਹਲਕੇ 'ਚ ਹੋ ਸਕੇ। ਦੂਸਰਾ ਸਾਡੇ ਫੋਰ ਲਾਈਨ ਦੀ ਡਿਮਾਂਡ ਆ ਕਿ ਸਾਡੇ ਹਰ ਬੰਦਾ, ਕਿਉਂਕਿ ਬਹੁਤ ਐਕਸੀਡੈਂਟ ਰੋਡਾਂ ਤੇ ਹੁੰਦੇ ਆ, ਫੋਰ ਲਾਈਨ ਜਿੰਨੇ ਸਾਡੇ ਸਟੇਟ ਵੇ ਫੋਰ ਲਾਈਨ ਹੋਣ ਕਿ ਜਿਹੜਾ ਸਾਡਾ ਐਕਸੀਡੈਂਟਾਂ ਤੋਂ ਬਚਿਆ ਜਾਵੇ। ਉਹਦੇ ਬਾਅਦ ਜਿਹੜਾ ਸਾਡਾ ਟੈਕਸ ਦਾ ਪੈਸਾ ਜਿਹੜਾ ਸਾਡਾ, ਉਹ ਸਾਡੇ ਇਲਾਕਿਆਂ 'ਚ ਲੱਗੇ, ਵਧੀਆ ਕੰਮਾਂ 'ਚ ਲੱਗੇ। ਉਹਦੇ ਇਲਾਵਾ ਜਿੰਨੇ ਸਾਡੇ ਗੌਰਮੈਂਟ ਡਿਪਾਰਟਮੈਂਟ ਆ, ਉਹਨਾਂ 'ਚ ਵੀ do and does not ਲੱਗੇ, ਜਿਹੜਾ ਸਾਡੀ ਉਹਨਾਂ ਦੀ ਇੱਕ ਕ੍ਰਾਈਟੇਰੀਆ ਕਲੀਅਰ ਹੋਵੇ ਕਿ ਉਹ 7 ਦਿਨ 'ਚ ਕੰਮ ਹੋਊਗਾ ਜਾਂ 15 ਦਿਨ 'ਚ ਕੰਮ ਆ। ਨਹੀਂ ਕਿ ਲੋਕ 6-6 ਮਹੀਨੇ ਚੱਕਰ ਮਾਰੀ ਜਾਂਦੇ, ਜਦ ਨੂੰ ਪ੍ਰਾਈਵੇਟ ਵਾਲੇ ਬੰਦੇ ਦੀ ਨੌਕਰੀ ਸੱਜੇ ਖੱਬੇ ਹੋ ਜਾਂਦੀ ਆ। ਅਗਲਾ ਕਹਿੰਦਾ ਬਈ ਤੂੰ ਤਾਂ ਛੁੱਟੀਆਂ ਕਰੀ ਜਾਂਦਾ, ਤੂੰ ਕੱਲ੍ਹ ਤੋਂ ਨੌਕਰੀ ਨਹੀਂ ਆਉਣਾ। ਉਹਦੇ ਇਲਾਵਾ ਜਿਹੜੀ ਸਾਡੀ ਆ ਵੱਧ ਤੋਂ ਵੱਧ ਆਪਣੇ ਜਿਹੜੇ ਅਨੰਦਪੁਰ ਸਾਹਿਬ ਦੀ ਜਨਤਾ ਨੂੰ ਦਰਖਤ ਲਾਣੇ ਦੀ ਗੁਜ਼ਾਰਿਸ਼ ਕਰਾਂਗੇ ਕਿ ਜਿਹੜੀ ਸਾਡੀ ਧਰਤੀ ਦਾ ਟੈਂਪਰੇਚਰ ਘੱਟ ਹੋ ਜਾਵੇ। ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਆ, ਸਾਡੇ ਗੁਰੂਆਂ ਨੇ ਵੀ ਲਿਖਿਆ। ਸਾਡਾ ਅੱਜ ਪਾਣੀ ਦੀ ਹਾਲਾਤ ਦੇਖ ਲਓ ਤੁਸੀਂ ਕਿਆ ਹੋ ਗਈ, ਦਰਖਤਾਂ ਦੀ ਹਵਾ ਦੀ ਦੇਖ ਲਓ ਕਿਆ ਹੋ ਗਈ ਆ। ਇਹਨੂੰ ਅਸੀਂ ਠੀਕ ਕਰਨੇ ਦੇ ਪੂਰਾ ਪ੍ਰਯਾਸ ਕਰਾਂਗੇ, ਵੱਧ ਤੋਂ ਵੱਧ ਪੇੜ ਲਵਾਵਾਂਗੇ। ਉਹਦੇ ਬਾਅਦ ਜਿਹੜੇ ਕਿਸਾਨਾਂ ਤੋਂ ਦੁਆਰਾ ਸਾਡੇ ਇਲਾਕੇ ਦੇ ਵਿੱਚ ਫਸਲਾਂ ਉਗਾਈ ਜਾਂਦੀ ਜਾਂ ਹੋਰ ਵੀ, ਉਹਨਾਂ ਤੇ MSP ਦਿਵਾਉਣ ਦੀ ਔਰ ਉਹਨਾਂ ਦੀ ਫਸਲਾਂ ਲਈ ਸ਼ੈੱਡ ਬਣਵਾਉਣੇ ਦੀ, ਕਿਉਂਕਿ ਉਹਨਾਂ ਦੀ ਆਹ ਨਹੀਂ ਕਿ ਮੀਂਹ ਹਨੇਰੀ ਆ ਗਈ, ਫਸਲ ਖਰਾਬ ਹੋ ਜਾਂਦੀ, 6 ਮਹੀਨੇ ਅਗਲੇ ਨੇ ਮਿਹਨਤ ਕਰੀ, ਸ਼ੈੱਡ ਉਹ ਹਰ ਪਿੰਡ ਪਿੰਡ ਸ਼ੈੱਡ ਬਣਵਾਉਣੇ ਦੀ ਅਸੀਂ ਡਿਮਾਂਡ ਰੱਖਾਂਗੇ, ਨਾਲੇ ਆਪਣੇ ਬੰਦਿਆਂ ਨੂੰ ਅਵੇਅਰ ਕਰਾਂਗੇ। ਅਨੰਦਪੁਰ ਸਾਹਿਬ ਦੇ ਹਰ ਪਿੰਡ ਦੇ ਜਿਹੜੇ 328 ਸਰੂਪਾਂ ਦੀ ਸਾਡੇ ਬੇਅਦਬੀ ਹੋਈ ਹੈ, ਉਹ ਅੱਜ ਤੱਕ ਕਿਉਂ ਨਹੀਂ ਉਹਨਾਂ ਨੂੰ ਇਨਸਾਫ ਮਿਲ ਚੁੱਕਿਆ? ਉਹਨਾਂ ਦੇ ਲਈ ਅਸੀਂ ਮੰਗ ਰੱਖਾਂਗੇ, ਕਿਉਂ ਨਹੀਂ ਭਈਆ ਗੌਰਮੈਂਟ ਅਗਰ ਸਿਸਟਮ ਬੈਠਾ, ਕਿਉਂ ਨਹੀਂ ਅਗਰ ਉਹਨਾਂ ਨੂੰ ਇਨਸਾਫ ਦਿੱਤਾ? ਉਹ ਅਗਲੇ ਵਿਹਲੇ ਥੋੜ੍ਹਾ। ਅਗਰ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਨੇ ਜਿੰਨਾ ਵੀ ਸਾਡਾ ਹੋਇਆ ਬੇਅਦਬੀਆਂ, ਉਹ ਸਾਡਾ ਅੱਜ ਤੱਕ ਇਨਸਾਫ ਨਹੀਂ ਮਿਲਿਆ 328 ਸਰੂਪਾਂ ਦਾ। ਉਹਦੇ ਬਾਅਦ 'ਚ ਜਿਹੜੀ ਅਗਨੀਵੀਰ ਆ, ਜਿਹੜਾ 4 ਸਾਲ ਦਾ ਨਿਆਣਾ ਜਿਹੜਾ ਆ ਭਰਤੀ ਹੁੰਦਾ, ਉਹਨੂੰ ਜਾਨੂੰ ਜਵਾਨ ਹੁੰਦਾ, ਜਾਨੂੰ ਰਿਟਾਇਰ ਕਰਕੇ ਭੇਜ ਦਿੰਦੇ, ਉਹਨੂੰ ਕੰਟੀਨਿਊ ਕਰਾਵਾਂਗੇ ਕਿ ਕੰਟੀਨਿਊ ਉਹਦੀ ਜਿੱਦਾਂ ਪਹਿਲਾਂ ਨੌਕਰੀ ਚੱਲਦੀਆਂ ਸੀ, ਉੱਦਾਂ ਹੀ ਨੌਕਰੀਆਂ ਚੱਲੇ। ਔਰ ਉਹਦੇ ਇਲਾਵਾ ਜਿਹੜਾ ਸਾਡਾ ਆ ਨਸ਼ਿਆਂ ਤੋਂ ਕਹਿੰਦੇ ਚਿੱਟਾ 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 ਇੰਨੀ ਜਗ੍ਹਾ ਵਿਕ ਰਿਹਾ, ਚਿੱਟੇ ਦੇ ਕਿਉਂ ਨਹੀਂ ਕੰਟਰੋਲ ਹੋ ਸਕਦਾ? ਜਦ ਇਹਨਾਂ ਨੇ ਲੋਕਡਾਊਨ ਦੇ ਵਿੱਚ ਹਰ ਬੰਦੇ ਨੂੰ ਘਰ ਦੇ ਅੰਦਰ ਵਾੜਿਆ ਜਾ ਸਕਦਾ, ਨੋਟਬੰਦੀ ਦੇ ਲਈ ਨੋਟ ਇੱਕ ਇੱਕ ਬੰਦ ਕਰਿਆ ਜਾ ਸਕਦਾ, GST ਲਾਈ ਜਾ ਸਕਦੀ, ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਜਿਹੜੇ ਵੀ ਗੈਰ ਕਾਨੂੰਨੀ ਨਸ਼ੇ ਆ, ਉਹਦੀ ਅਸੀਂ ਡਿਮਾਂਡ ਰੱਖਾਂਗੇ ਕਿ ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ Punjab 'ਚ ਵਿੱਚ ਨਸ਼ੇ ਤੇ ਇੱਕ ਕਾਨੂੰਨ ਬਣੇ, ਕਿਉਂਕਿ ਰਾਜ ਕੋਈ ਵੀ ਅਗਰ ਗਲਤ ਨਸ਼ਾ ਜਿਵੇਂ ਚੱਲਦਾ, ਉਹਦੇ ਤੇ ਪ੍ਰੋਪਰ ਕਾਨੂੰਨ ਬਣੇ ਕਿ ਉਹਨੂੰ ਕਿਆ ਸਜ਼ਾ ਹੋਣੀ ਹੈ, ਕਿਆ ਨਹੀਂ ਹੋਣੀ।
ਆਹੀ ਸਾਡੀਆਂ ਜਿਹੜੀਆਂ ਮੇਨ ਸੀ, ਮੇਨ ਡਿਮਾਂਡਾਂ ਆ, ਸਾਡੇ ਆਮ ਆਮ ਪਬਲਿਕ ਲਈ ਰਿਲੇਟਡ ਆ, ਆਪਣੀ ਜਨਤਾ ਲਈ ਰਿਲੇਟਡ ਆ। ਔਰ ਅਸੀਂ 6 ਮਹੀਨੇ ਬਾਅਦ ਆਪਣੀ ਜਨਤਾ ਨੂੰ ਹਰ 6 ਮਹੀਨੇ ਬਾਅਦ ਰਿਪੋਰਟ ਦੇਵਾਂਗੇ, ਅਸੀਂ ਤੁਹਾਡੇ ਲਈ ਕੀਤਾ ਕੀ ਆ। ਅਸੀਂ ਬੜੀਆਂ ਪਾਰਟੀਆਂ ਵਾਂਗਰ ਨਹੀਂ, ਬੜੀਆਂ ਪਾਰਟੀਆਂ ਇੱਥੇ ਇੰਨਾ ਰਾਜ ਕਰ ਲਏ, ਜਿਹੜੇ ਪੁਰਾਣੇ ਬੰਦੇ ਆ, ਜਿਹੜੇ ਦੁਬਾਰਾ ਵੀ ਖੜ੍ਹੇ, ਉਹਨਾਂ ਤੋਂ ਪੁੱਛੇ, Punjab ਦੇ ਸਾਡੇ ਅਨੰਦਪੁਰ ਸਾਹਿਬ ਦੀ ਜਨਤਾ ਪੁੱਛੇ ਕਿ ਤੂੰ ਕਰਿਆ ਕਿਆ ਬਈ 5 ਸਾਲ, ਤੇਰੀ ਕਿਆ ਰਿਪੋਰਟ ਆ? ਉਹਦੇ ਬਾਅਦ 'ਚ ਜਿਹੜੇ ਦੂਸਰੇ ਉਹ ਵੀ ਆਪਣੀ ਪਾਰਟੀ ਦੇ ਕੈਂਡੀਡੇਟ ਕਿਉਂ ਬਦਲਦੇ ਆ? ਕਿਉਂਕਿ ਉਹਨਾਂ ਨੂੰ ਰਿਪੋਰਟਾਂ ਨਾ ਦੇਣੀਆਂ ਪਵੇ, ਮੈਂ ਤੁਹਾਡੇ ਇਲਾਕੇ 'ਚ ਕੀਤਾ ਕੀ ਆ। ਅਸੀਂ ਐਸੇ ਇਲਾਕੇ ਦੇ ਆ, ਇੱਧਰ ਹੀ ਸਾਡੇ ਪਿੰਡ ਆ, ਸਾਡੇ ਆਪਣਾ, ਮੈਂ ਨਵੇਂ ਸ਼ਹਿਰ ਤੋਂ, ਬਜੀਦਪੁਰ ਤੋਂ ਬਿਲੋਂਗ ਕਰਦਾ। ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਪਿੰਡ ਆ, ਚਾਹੇ ਚਿੱਕਾ ਹੋ ਗਿਆ, ਰਾਪੜ ਹੋ ਗਿਆ ਜਾਂ ਹੋਰ ਵੀ, ਜਾਂ ਰੋਪੜ, ਸਾਡੀਆਂ ਜਿੱਥੀਆਂ ਵੀ ਪੂਰੇ ਇਲਾਕੇ ਦੇ ਵਿੱਚ ਰਿਸ਼ਤੇਦਾਰੀਆਂ 'ਚ ਮੋਹਾਲੀ ਹੋ ਗਿਆ, ਚਾਹੇ ਅਨੰਦਪੁਰ ਸਾਹਿਬ ਹੋ ਗਿਆ ਜਾਂ ਚਮਕੌਰ, ਸਾਰੇ ਸਾਨੂੰ ਸਪੋਰਟ ਕਰ ਰਹੇ ਆ। ਇੱਕ ਲਹਿਰ ਬਣ ਰਹੀ ਆ, ਲਹਿਰ ਅੱਗੇ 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 ਅਸੀਂ ਬਣਾਉਣੀ ਆ। ਬਾਕੀ ਜਿਹੜੀਆਂ ਰੋਜ਼ਗਾਰਾਂ ਤੇ ਅੱਗੇ ਅਸੀਂ ਕਹਿੰਦੇ ਵੱਧ ਤੋਂ ਵੱਧ ਰੋਜ਼ਗਾਰ ਮਿਲੇ। ਸਾਡੇ ਸੀਐਮ ਸਾਹਿਬ ਤਾਂ ਕਹਿੰਦੇ ਰੋਜ਼ਗਾਰ ਦੇ ਦਿੱਤੇ, ਉਹ ਤਾਂ ਸਰਕਾਰੀ ਵਾਲਿਆਂ ਨੂੰ ਨਹੀਂ ਪੱਕੇ ਕਰ ਪਏ, ਪ੍ਰਾਈਵੇਟ ਵਾਲਿਆਂ ਲਈ ਕਿਆ ਦੇਖੂਗੇ? ਅਗਰ ਉਹਨਾਂ ਨੇ ਰੋਜ਼ਗਾਰ ਦਾ ਅਸਲੀ ਦੇਖਣਾ ਤਾਂ ਦਿੱਲੀ ਏਅਰਪੋਰਟ ਤੇ ਦੇਖਣ ਕਿ ਕਿੰਨੇ ਜਹਾਜ਼ ਉੱਡਦੇ ਪਏ ਆ। ਉਹ ਨਿਆਣਿਆਂ ਨੇ ਸਾਡੇ ਆਹੀ ਤਰਾਹੀ ਕਰਕੇ ਮੁੜ ਕੇ ਨਹੀਂ ਆਉਣਾ, ਉਹਦੇ ਜ਼ਿੰਮੇਵਾਰ ਅਸੀਂ ਆ, ਕਿਉਂਕਿ ਅਸੀਂ ਅੱਜ ਤੱਕ ਗਲਤ ਪਾਰਟੀਆਂ ਨੂੰ ਵੋਟਾਂ ਦਿੰਦੇ ਰਹੇ। ਇਸ ਲਈ ਸਾਡਾ Punjab ਦਿਨ ਪਰ ਦਿਨ ਖਾਲੀ ਹੁੰਦਾ ਜਾ ਰਿਹਾ, ਉਹਦੇ ਜ਼ਿੰਮੇਵਾਰ ਅਸੀਂ ਆ। ਅਸੀਂ ਗਲਤ ਬੰਦਿਆਂ ਨੂੰ ਵੋਟਾਂ ਦਿੰਦੇ ਗਏ, ਅਗਰ ਅਸੀਂ ਸਹੀ ਬੰਦਾ ਹੀ ਨਹੀਂ ਚੁਣਾਂਗੇ ਤਾਂ ਕਿੱਦਾਂ ਹੋਊਗਾ? ਆਹ ਸਾਡਾ ਮੇਨ ਆ। ਬਾਕੀ ਕੋਈ ਅਸੀਂ ਬਾਕੀ ਆਪਣੇ ਸਾਥੀ ਆ, ਨੰਗਲਾ ਸਾਹਿਬ ਸਾਡੇ ਵਿੱਚ ਆਏ, ਬਰਾੜ ਸਾਹਿਬ ਆਏ, ਬਡਾਲਾ ਸਾਹਿਬ ਆਏ ਆ। ਅਗਰ ਸਾਡੀਆਂ ਅੱਛਾਈਆਂ ਦੇਖੀਏ ਤਦ ਹੀ ਇਹਨਾਂ ਨੇ ਸਾਨੂੰ ਸਪੋਰਟ ਕਰੀ ਹੈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਨਮਸਕਾਰ, ਆਦਾਬ।
ਇਸ ਵਾਰਤਾਲਾਪ ਰਾਹੀਂ ਅਸੀਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਦਾਸ ਨੂੰ ਸਿੱਖ ਸਦਭਾਵਨਾ ਦਲ ਦੇ ਸੇਵਾਦਾਰ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ 1 ਅਪ੍ਰੈਲ 2024 ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅਰਦਾਸ ਕਰਕੇ ਲੋਕ ਸਭਾ ਹਲਕਾ ਦੇ ਲਈ ਸੇਵਾ ਨਿਭਾਉਣ ਵਾਸਤੇ ਕੈਂਡੀਡੇਟ ਐਲਾਨਿਆ ਸੀ, ਜਿਸ ਦੇ ਵਿੱਚ ਤਕਨੀਕੀ ਕਾਰਨਾਂ ਕਰਕੇ ਮੇਰੇ ਪੇਪਰ ਜਿਹੜੇ ਰੱਦ ਹੋ ਗਏ ਸੀ। ਅੱਜ ਅਸੀਂ ਜੋ ਆਪਣੀ ਸਿੱਖ ਸਦਭਾਵਨਾ ਦਲ ਦੇ ਵੱਲੋਂ ਦਾਸ ਨੂੰ ਅਨੰਦਪੁਰ ਸਾਹਿਬ ਦੀ ਸੇਵਾ ਲਈ ਐਲਾਨਿਆ ਸੀ ਤੇ ਉਸ ਦੇ ਉਪਰੰਤ ਅਸੀਂ ਆਪਣੀ ਸੰਸਥਾ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ, ਜੋ ਚੰਡੀਗੜ੍ਹ ਤੋਂ ਰਜਿਸਟਰਡ ਹੈ, ਪੂਰੀ ਟੀਮ ਸਮੇਤ ਜੋ ਅਸੀਂ 3 ਮਹੀਨਿਆਂ ਦੇ ਵਿੱਚ ਵਰਕ ਕੀਤਾ, ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਪਿੰਡਾਂ 'ਚ ਜਿੰਨੇ ਵੀ ਸਾਡੇ ਆਪਣੇ ਨਾਲ ਦੇ ਸਾਥੀ ਔਰ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਇਹੀ ਅਪੀਲ ਕਰਦੇ ਆ ਕਿ ਜੋ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਜੋ ਸਾਡੇ ਭਾਈ ਸਾਹਿਬ ਦਲਜੀਤ ਸਿੰਘ ਜੀ ਸੈਣੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੀਰਾ ਹੈ, ਉਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਇਲਾਕੇ ਦੀਆਂ ਜੋ ਉਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਮੰਗਾਂ ਰੱਖੀਆਂ, ਉਹਨਾਂ ਦੇ ਨਾਲ ਅਸੀਂ ਘਰ ਘਰ ਪਹੁੰਚਾਉਣ ਵਾਸਤੇ ਸੇਵਾ ਨਿਭਾਵਾਂਗੇ। ਦਾਸ 20 ਸਾਲਾਂ ਤੋਂ ਸੇਵਾ ਨਿਭਾ ਰਿਹਾ ਹੈ, ਜਿਵੇਂ ਕਿ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਵੱਡੇ ਧਨਾਢ ਲੋਕਾਂ ਵੱਲੋਂ ਰਾਜਨੀਤਿਕ ਲੀਡਰਾਂ ਵੱਲੋਂ, ਭ੍ਰਿਸ਼ਟ ਅਧਿਕਾਰੀ ਸਿਆਸੀ ਲੀਡਰਾਂ ਵੱਲੋਂ ਹੜੱਪੀਆਂ ਗਈਆਂ, ਉਹਨਾਂ ਦੇ ਸੰਬੰਧੀ ਸਾਡੀ ਜਿਹੜੀ ਸੰਸਥਾ ਸੇਵਾ ਨਿਭਾ ਰਹੀ ਹੈ, ਅੱਗੇ ਵੀ ਨਿਭਾਉਂਦੇ ਰਵਾਂਗੇ। ਇਸ ਇਹ ਬੇਨਤੀ ਪ੍ਰਵਾਨ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।